ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਾਂਗੇ ਵਲਾਂ ਵਾਲੀ ਫਰਾਕ ਦੀ ਸਟਿਚਿੰਗ ਤੇ ਇਹਦੀ ਆਪਾਂ ਕਟਿੰਗ ਵੀ ਪਾਈ ਹੋਈ ਹੈ। ਤੁਸੀਂ ਮੇਰੇ ਚੈਨਲ ਨੂੰ subscribe ਕਰ ਲਓ। ਤੇ ਇਸ ਤਰੀਕੇ ਨਾਲ ਆਪਾਂ ਇਹਦੇ ਗਲੇ ਦਾ ਡਿਜ਼ਾਈਨ ਥੋੜ੍ਹਾ ਜਿਹਾ ਬਣਾਵਾਂਗੇ। ਹੁਣ ਆਪਾਂ ਇਹਦੇ ਸੈਂਟਰ ਵਿੱਚ ਇਸ ਤਰ੍ਹਾਂ ਲੈਸ ਦਾ ਪੁੱਠਾ ਪਾਸਾ ਕਰਕੇ ਰੱਖ ਕੇ, ਬਿਲਕੁਲ ਸੈਂਟਰ, ਮਤਲਬ ਪੁੱਠਾ ਪਾਸਾ ਕਰਕੇ ਲੈਸ ਦਾ, ਤੇ ਆਪਾਂ ਨੇ ਇੱਥੇ ਸਿਲਾਈ ਲਾਉਣੀ ਆ। ਠੀਕ ਹੈ ਜੀ। ਇੱਥੋਂ ਆਪਾਂ ਸਿੱਧੀ ਇੱਦਾਂ ਸਿਲਾਈ ਲਗਾ ਲੈਣੀ ਹੈ ਸੈਂਟਰ ਵਿੱਚ, ਬਿਲਕੁਲ ਆਪਣਾ ਸੈਂਟਰ ਵਿੱਚ ਨਿਸ਼ਾਨ ਲਾ ਕੇ ਤੇ ਲੈਸ ਨੂੰ ਪੁੱਠੀ ਰੱਖ ਕੇ ਜਿੱਥੇ ਆਪਣਾ ਨਿਸ਼ਾਨ ਉੱਥੇ ਆਪਾਂ ਇਹ ਅਟੈਚ ਕਰ ਲੈਣੀ ਹੈ। ਹੁਣ ਇਸ ਤੋਂ ਬਾਅਦ ਆਪਾਂ ਨੇ ਅੰਡਰਗਰਾਊਂਡ ਇਹਦੀ ਜਿਹੜੀ ਅੱਧੀ ਲੈਸ ਜਿਹੜੀ ਵਿੱਚ ਕਰ ਦੇਣੀ, ਠੀਕ ਹੈ ਜੀ। ਇੱਥੋਂ ਰੱਖ ਕੇ ਆਪਾਂ ਨੇ ਜਿੱਥੋਂ ਗਲਾ ਬਣਾਉਣਾ ਉਦੋਂ ਆਪਾਂ ਥੋੜ੍ਹੀ ਜਿਹੀ ਉੱਪਰ ਰੱਖ ਕੇ ਲਗਾਵਾਂਗੇ ਤੇ ਇਹ ਆਪਾਂ ਸਿਲਾਈ ਉੱਪਰ ਦੀ ਲਗਾ ਲਾਂਗੇ, ਠੀਕ ਹੈ। ਇਹ ਆਪਣੀ ਲੈਸ ਜਿਹੜੀ ਅੰਡਰਗਰਾਊਂਡ ਲੱਗ ਗਈ ਹੈ, ਇਹ ਇੱਕ ਸਾਈਡ ਨੂੰ ਮਤਲਬ ਬਣ ਗਈ ਵਿਚਕਾਰ। ਹੁਣ ਆਪਾਂ ਇਹਦੇ ਉੱਪਰ ਜੜਾਂਗੇ ਗਲਾ, ਠੀਕ ਹੈ। ਇਹ ਵਾਲਾ ਗਲਾ ਜਿੱਥੇ ਆਪਣਾ ਨਿਸ਼ਾਨ ਲੱਗਾ ਇੱਦਾਂ ਰੱਖ ਕੇ ਇੱਥੇ ਆਪਾਂ ਥੋੜ੍ਹਾ ਜਿਹਾ ਟਾਂਕਾ ਲਗਾ ਲਾਂਗੇ, ਠੀਕ ਹੈ। ਇੱਥੋਂ ਲਗਾ ਕੇ ਟਾਂਕਾ ਆਪਾਂ ਗਲਾ ਜੜ ਲਾਂਗੇ, ਠੀਕ ਹੈ। ਗਲਾ ਆਪਾਂ ਆਮ ਦੂਸਰੇ ਜਿਵੇਂ ਸ਼ਰਟ ਦਾ ਜੜਦੇ ਹਾਂ ਉਸੇ ਤਰੀਕੇ ਨਾਲ ਹੀ ਇਹਨੂੰ ਜੜਨਾ, ਠੀਕ ਹੈ ਜੀ। ਤੇ ਇਹ ਆਪਾਂ ਫਰੋਕ ਦੀ ਬਾਡੀ ਤਿਆਰ ਕਰ ਰਹੇ ਹਾਂ। ਤੇ ਚਲਦੀ ਚਲਦੀ ਵੀਡੀਓ ਵਿੱਚ ਮੇਰੇ ਚੈਨਲ ਨੂੰ ਜ਼ਰੂਰ subscribe ਕਰ ਲਓ ਤੇ ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਪਲੀਜ਼। ਤੇ ਜੇ ਤੁਸੀਂ ਹੋਰ ਤਰ੍ਹਾਂ ਦੀ ਵੀ ਫਰਾਕ, ਕੋਈ ਵੀ ਤੁਸੀਂ ਫਰਾਕ ਚਾਹੁੰਦੇ ਆ ਸਟਿਚਿੰਗ, ਤਾਂ ਤੁਸੀਂ ਮੈਨੂੰ ਮੈਸੇਜ ਜ਼ਰੂਰ ਕਰਨਾ, ਮੈਂ ਤੁਹਾਨੂੰ ਉਹਦੀ ਵੀ ਸਟਿਚਿੰਗ ਤੇ ਕਟਿੰਗ ਜ਼ਰੂਰ ਪਾਉਂਗੀ ਆਪਣੇ ਚੈਨਲ 'ਤੇ। ਤੇ ਇੱਥੋਂ ਆਪਾਂ ਹੁਣ ਗਲਾ ਲਿਆ ਜੜ ਤੇ ਆਪਾਂ ਇਹਦੇ ਕੱਟ ਲਗਾ ਲਾਂਗੇ, ਠੀਕ ਹੈ ਜੀ। ਹੁਣ ਆਪਾਂ ਸਾਰੇ ਕੱਟ ਗੋਲਾਈ ਵਿੱਚ ਜ਼ਰੂਰੀ ਲਾਉਣੇ ਆ, ਠੀਕ ਹੈ। ਤੇ ਹੁਣ ਆਪਣੇ ਸਾਰੇ ਗਲ ਇੱਥੇ ਆਪਣੇ ਜਿਹੜਾ ਵਿਚਕਾਰ ਹੁੰਦਾ ਇੱਥੇ ਚੰਗੀ ਤਰ੍ਹਾਂ ਆਪਾਂ ਕੱਟ ਲਗਾ ਲੈਣਾ, ਠੀਕ ਹੈ। ਹੁਣ ਆਪਾਂ ਇਹਨੂੰ ਇਸ ਤਰੀਕੇ ਲੈਸ ਜਿਹੜੀ ਲਗਾਵਾਂਗੇ, ਇਹਨੂੰ ਆਪਾਂ ਅੰਡਰਗਰਾਊਂਡ ਵਾਂਗੂ ਹੀ ਲਗਾਵਾਂਗੇ, ਠੀਕ ਹੈ। ਇੱਥੋਂ ਆਪਾਂ ਇਸ ਤਰ੍ਹਾਂ ਕਰ ਲੈਣਾ, ਜਿੱਥੇ ਆਪਣੀ ਬੁਕਰਮ ਦੀ ਗਲੇ ਦੀ ਤੇ ਇਹਦੀ ਸ਼ਰਟ ਦੀ ਸਮਝ ਸਿਲਾਈ ਹੈ ਨਾ, ਉਹਦੇ ਨਾਲ ਨਾਲ ਰੱਖ ਕੇ ਉਹਦੇ ਬਰਾਬਰ ਆਪਾਂ ਸਿਲਾਈ ਲਗਾਉਣੀ, ਬਿਲਕੁਲ ਉੱਥੇ ਹੀ ਜਿੱਧਰਲੀ ਸਾਈਡ ਬੁਕਰਮ ਆ ਉੱਥੇ ਆਪਣੀ ਸਿਲਾਈ ਲੱਗੂਗੀ ਨਾਲ ਨਾਲ। ਜਿੰਨੀ ਲੈਸ ਆਪਾਂ ਦਿਖਾਉਣੀ ਹੈ ਬਾਹਰ, ਓਨੀ ਓਨੀ ਲੈਸ ਆਪਣੀ ਬਾਹਰ ਆਊਗੀ, ਠੀਕ ਹੈ। ਇਹ ਆਪਾਂ ਜੇ ਦੂਸਰੂ ਅੰਡਰਗਰਾਊਂਡ ਨਹੀਂ ਲਾ ਸਕਦੇ ਤਾਂ ਇੱਦਾਂ ਆਪਾਂ ਲੈਸ ਲਗਾ ਲੈਣੀ ਹੈ, ਠੀਕ ਹੈ। ਇਹ ਉਹਦੇ ਨਾਲੋਂ ਸੌਖਾ ਤਰੀਕਾ ਹੈ, ਉਹ ਆਪਾਂ ਨੂੰ ਨਿਸ਼ਾਨ ਲਗਾ ਕੇ ਲਾਉਣੀ ਪੈਂਦੀ ਹੈ। ਇਹ ਬਾਅਦ ਵਿੱਚ ਆਪਾਂ ਨੂੰ ਉਸੇ ਦੇ ਨਾਲ ਨਾਲ ਰੱਖ ਕੇ ਗਲੇ ਦੇ ਤੇ ਜਿੰਨੀ ਲੈਸ ਆਪਾਂ ਨੂੰ ਬਾਹਰ ਦਿਖਾਉਣੀ ਆ ਓਨੀ ਆਪਾਂ ਇੱਧਰ ਬਾਹਰ ਛੱਡ ਦੇਣੀ, ਠੀਕ ਹੈ।
ਇੱਦਾਂ ਆਪਣੀ ਇੰਨੀ ਇੰਨੀ ਲੈਸ ਆਪਣੀ ਬਾਹਰ ਦਿਸੂਗੀ, ਠੀਕ ਹੈ। ਤੇ ਆਪਣਾ ਇਸ ਤਰੀਕੇ ਨਾਲ ਬਣ ਕੇ ਰੈਡੀ ਹੋ ਗਿਆ। ਤੇ ਇੱਕ ਸਿਲਾਈ ਆਪਾਂ ਇੱਧਰ ਹੋਰ ਲਗਾਵਾਂਗੇ, ਇਹ ਵੀ ਆਪਾਂ ਇੱਦਾਂ ਖੋਲ੍ਹ ਕੇ ਰੱਖ ਕੇ ਲਗਾਉਣੀ ਹੈ। ਤੇ ਆਪਣੀ ਜਿਹੜੀ ਸਿਲਾਈ ਉੱਪਰਲੀ ਸਾਈਡ ਗਲੇ ਤੇ ਕੋਈ ਵੀ ਨਹੀਂ ਆਊਗੀ। ਤੇ ਇਹ ਤਰੀਕਾ ਵਰਤ ਕੇ ਤੁਸੀਂ ਆਪਣੇ ਸ਼ਰਟ ਤੇ ਅੰਡਰਗਰਾਊਂਡ ਲੈਸ ਲਾ ਸਕਦੇ ਆ। ਤੇ ਆਪਣੀ ਹੁਣ ਜਿਹੜੀ ਸਿਲਾਈ ਕੱਚੀ ਸਿਲਾਈ ਲਾ ਲਾਂਗੇ ਉੱਪਰ, ਇੱਥੇ ਆਪਾਂ ਇਸ ਤਰ੍ਹਾਂ ਕੱਚੀ ਸਿਲਾਈ ਵੱਡੇ ਟਾਂਕੇ ਨਾਲ ਲਗਾਵਾਂਗੇ। ਤੇ ਆਪਾਂ ਇਸੇ ਤਰ੍ਹਾਂ ਫਰੋਕ ਦੀ ਬਾਡੀ ਗਲੇ ਤੇ ਵੀ ਲੱਗ ਗਈ ਪਾਈਪਿੰਗ ਤੇ ਨੀਚੇ ਵੀ ਆਪਣੇ ਲੈਸ ਲੱਗ ਗਈ। ਤੇ ਹੁਣ ਆਪਾਂ ਇਹ ਆਪਣਾ ਬਾਡੀ ਜਿਹੜੀ ਉੱਪਰਲੀ ਰੈਡੀ ਹੋ ਗਈ ਹੈ। ਬੈਕ ਵਾਲਾ ਵੀ ਗਲਾ ਆਪਾਂ ਜਿਵੇਂ ਜੜਦੇ ਉੱਦਾਂ ਜੜ ਲੈਣਾ, ਠੀਕ ਹੈ। ਤੇ ਹੁਣ ਆਪਾਂ ਇਹ ਜੜ ਲਿਆ। ਹੁਣ ਆਪਾਂ ਨੇ ਮੋਢੇ ਤੋਂ ਇਸ ਤਰੀਕੇ ਨਾਲ ਇੱਦਾਂ ਫੋਲਡ ਕਰਕੇ ਆਪਾਂ ਨੇ ਸਿਲਾਈ ਲਗਾ ਲੈਣੀ ਹੈ, ਠੀਕ ਹੈ ਜੀ। ਹੁਣ ਆਪਾਂ ਕੀ ਕਰਾਂਗੇ, ਇਹਦੇ ਬਣਾਵਾਂਗੇ ਵਲ ਪਾਵਾਂਗੇ। ਜਿਹੜੀ ਆਪਾਂ ਫਰਿੱਲ ਕੱਟੀ ਨੀਚੇ ਵਾਲੀ, ਤੇ ਆਪਾਂ ਇਸ ਤਰ੍ਹਾਂ ਵੀ ਪਾ ਸਕਦੇ ਫੜ ਕੇ ਵਲ। ਤੇ ਹੁਣ ਆਪਾਂ ਇਹ ਧਾਗਾ ਖਿੱਚ ਕੇ ਵਲ ਕਿਵੇਂ ਬਣਦੇ ਆ ਉਹ ਤੁਹਾਨੂੰ ਦੱਸਾਂਗੇ। ਧਾਗਾ ਖਿੱਚ ਕੇ ਜਿਹੜੇ ਵਲ ਬਰੀਕ ਪਾਉਣੇ ਹੁੰਦੇ ਆ ਉਹ ਪਾਵਾਂਗੇ, ਠੀਕ ਹੈ ਜੀ। ਇਹ ਆਪਾਂ ਇੱਕ ਸਿਲਾਈ ਜਿਹੜੀ ਬਿਲਕੁਲ ਇੱਥੇ ਨਾਲ ਮਾਰਨੀ ਹੈ, ਇੱਕ ਆਪਾਂ ਪੈਰ ਦਾ ਬਖਾ ਛੱਡ ਕੇ ਮਾਰਾਂਗੇ, ਠੀਕ ਹੈ। ਇਹ ਆਪਣੀ ਸਾਰੀ ਸਿਲਾਈ ਲੱਗ ਗਈ ਤੇ ਆਪਾਂ ਧਾਗਾ ਇੱਥੋਂ ਨਹੀਂ ਤੋੜਾਂਗੇ। ਤੇ ਜਦੋਂ ਆਪਾਂ ਇਹ ਵਲਾਂ ਵਾਲੀ ਜਿਹੜੀ ਸਿਉਣ ਮਾਰਨੀ, ਆਪਾਂ ਧਾਗਾ ਵਿੱਚ ਦੀ ਟੁੱਟਣ ਨਹੀਂ ਦੇਣਾ, ਠੀਕ ਹੈ। ਜਿਹੜੀ ਸਿਲਾਈ ਲਾਉਣੀ ਆ ਉਹ ਸਲੋ ਸਲੋ ਮਸ਼ੀਨ ਚਲਾ ਕੇ ਲਾਓ ਤਾਂ ਕਿ ਆਪਣਾ ਧਾਗਾ ਨਾ ਟੁੱਟੇ। ਤੇ ਆਪਾਂ ਇੱਕ ਪੈਰ ਦਾ ਬਖਾ ਛੱਡ ਕੇ ਸੀਨ ਲਾ ਲੈਣੀ ਆ, ਇੱਕ ਆਪਾਂ ਉੱਪਰ ਲਗਾਉਣੀ ਹੈ, ਠੀਕ ਹੈ। ਦੋ ਸੀਨਾਂ ਵੱਡੇ ਬਖੇ ਨਾਲ ਲਗਾਉਣੀ ਆ ਆਪਾਂ। ਆਹ ਦੇਖ ਸਕਦੇ ਤੁਸੀਂ ਨੇੜੇ ਤੋਂ ਵੀ ਦੋ ਬਖੇ ਆਪਾਂ ਲਗਾ ਲਏ ਆ। ਤੇ ਹੁਣ ਆਪਾਂ ਇਹਦੀ ਇੱਦਾਂ ਇੱਧਰਲੀ ਸਾਈਡ ਤੋਂ, ਜਿੱਧਰਲੀ ਸਾਈਡ ਆਪਣਾ ਇੱਕ ਧਾਗਾ ਥੋੜ੍ਹਾ ਢਿੱਲਾ ਕਰ ਲੈਣਾ, ਠੀਕ ਹੈ। ਜਦੋਂ ਆਪਾਂ ਸਿਲਾਈ ਲਾਉਣੀ ਹੈ ਨਾ, ਇੱਕ ਸਾਈਡ ਦਾ ਧਾਗਾ ਢਿੱਲਾ ਕਰ ਲੈਣਾ, ਦੂਸਰੀ ਸਾਈਡ ਆਪਣਾ ਜਿਹੜਾ ਖਿੱਚਵਾਂ ਧਾਗਾ ਹੋਊਗਾ ਆਪਾਂ ਉਸ ਧਾਗੇ ਨੂੰ ਫੜਨਾ, ਠੀਕ ਹੈ। ਹਾਂ, ਉਹ ਧਾਗੇ ਦੋਨੇ ਫੜ ਲੈਣੇ, ਮਤਲਬ ਉੱਪਰਲਾ ਵੀ ਤੇ ਨੀਚੇ ਦੀ ਸਿਲਾਈ ਵਾਲਾ ਵੀ। ਤੇ ਇੱਦਾਂ ਆਪਾਂ ਖਿੱਚੀ ਜਾਣਾ ਤੇ ਆਪਣੇ ਵਾਲ ਜਿਹੜੇ ਬਣੀ ਜਾਣਗੇ। ਹਾਂਜੀ, ਇੱਦਾਂ ਹੀ ਆਪਾਂ ਸਾਰੇ ਵਾਲ ਸੈੱਟ ਕਰ ਲੈਣੇ ਆ ਤੇ ਅੱਧ ਤੱਕ ਆਪਾਂ ਨੇ ਧਾਗਾ ਖਿੱਚ ਕੇ ਇਸ ਤਰੀਕੇ ਨਾਲ ਵਾਲ ਬਣਾ ਲੈਣੇ ਆ। ਇਹ ਆਪਾਂ ਮੁੜ ਕੇ ਆਪਾਂ ਦੂਸਰੀ ਸਾਈਡ ਤੋਂ ਫੜਾਂਗੇ ਕਿਉਂਕਿ ਇਹ ਧਾਗੇ ਟੁੱਟ ਨਾ ਜਾਣ, ਤਾਂ ਕਰਕੇ ਅੱਧ ਤੀਕਰ ਆਪਣਾ ਇੱਦਾਂ ਵਾਲ ਬਣਾ ਕੇ ਇੱਧਰਲੀ ਸਾਈਡ ਤੇ ਅੱਧ ਬਾਅਦ 'ਚ ਆਪਾਂ ਇੱਧਰਲੀ ਸਾਈਡ ਤੋਂ, ਜਿੱਧਰਲੇ ਧਾਗੇ ਉੱਪਰਲੇ ਇੱਧਰਲੇ ਫੜੇ ਸੀ ਉਸੇ ਪਾਸੇ ਦੇ ਦੂਸਰੀ ਸਾਈਡ ਤੋਂ ਆਪਾਂ ਲੈਣੇ ਆ। ਤੇ ਦੋਨੇ ਧਾਗੇ ਫੜਨੇ ਆ, ਨੀਚੇ ਵਾਲੀ ਸਿਉਣ ਦਾ ਵੀ ਤੇ ਉੱਪਰਲੀ ਦਾ ਵੀ, ਠੀਕ ਹੈ। ਤੇ ਇਹਨੂੰ ਆਪਾਂ ਇਹ ਟੱਕ ਤਿੱਕਰ ਹੀ ਫੇਰ ਇਹਦੇ ਵਲ ਬਣਾ ਲਾਂਗੇ। ਇਹ ਆਪਾਂ ਓਨੇ ਵਲ ਪਾ ਲਾਂਗੇ ਜਿੰਨੀ ਆਪਣੀ ਬਾਡੀ ਦੇ ਮਤਲਬ ਕਮਰ ਤੋਂ ਆਪਾਂ ਨੇ ਤਿਆਰ ਕਰਨਾ ਕਮੀਜ਼, ਉਸ ਤੋਂ ਆਪਾਂ ਥੋੜ੍ਹਾ ਵੱਧ ਰੱਖਾਂਗੇ ਸਿਲਾਈ ਦਾ। ਤੇ ਇਹ ਆਪਾਂ ਇਸ ਤਰੀਕੇ ਨਾਲ ਸਾਰੇ ਵਲ ਪਾ ਲੈਣੇ ਪਹਿਲਾਂ, ਫਿਰ ਆਪਾਂ ਨੇ ਇਹਨੂੰ ਮਿਣ ਕੇ ਠੀਕ ਹੈ। ਮਿਣਤੀ ਕਰ ਲੈਣੀ ਹੈ ਇਹਦੇ ਨਾਲ। ਇੱਦਾਂ ਆਪਾਂ ਆਪਣੀ ਬਾਡੀ ਜਿਹੜੀ ਹੈ ਰੱਖ ਕੇ ਕਮਰ ਤੋਂ ਆਪਾਂ ਨੇ ਨਿਸ਼ਾਨ ਨਾਲ ਮਿਲਾ ਕੇ ਇਸ ਤਰੀਕੇ ਨਾਲ ਰੱਖ ਲੈਣਾ, ਠੀਕ ਹੈ। ਇੱਥੋਂ ਆਪਾਂ ਨੇ ਇੱਧਰ ਰੱਖ ਕੇ, ਇੱਧਰ ਆਪਣਾ ਕੱਪੜਾ ਵੱਧ ਆ, ਥੋੜ੍ਹਾ ਜਿਹਾ ਹੋਰ ਵਲ ਬਣਾ ਲਾਂਗੇ। ਇੱਥੋਂ ਆਪਾਂ ਹੁਣ ਆਪਾਂ ਨੇ ਇਹਨਾਂ ਨੂੰ ਵਾਲਾਂ ਨੂੰ ਸੈੱਟ ਕਰਕੇ ਇੱਥੋਂ ਆਪਾਂ ਇਹਦੇ ਬਰਾਬਰ ਰੱਖ ਲਿਆ, ਠੀਕ ਹੈ। ਜਿੰਨਾ ਆਪਣਾ ਬਾਡੀ ਦਾ ਕੱਪੜਾ, ਇੱਧਰਲੀ ਸਾਈਡ ਵੀ ਇੱਦਾਂ ਹੀ ਆਪਾਂ ਇੱਥੋਂ ਆਪਾਂ ਥੋੜ੍ਹੇ ਜਿਹੇ ਵਾਲ ਘੱਟ ਕਰ ਲਾਂਗੇ। ਇੱਥੋਂ ਵਿਚਾਲੇ ਲਾ ਕੇ ਇਸ ਤਰ੍ਹਾਂ ਆਪਾਂ ਸੈੱਟ ਕਰਨਾ, ਠੀਕ ਹੈ। ਇਹਨੂੰ ਆਪਾਂ ਵਧਾ ਘਟਾ ਸਕਦੇ ਹਾਂ ਹਲੇ, ਆਪਾਂ ਨੂੰ ਸੈੱਟ ਕਰਨਾ ਆਪਾਂ ਪੂਰਾ ਆਪਣਾ ਕੱਪੜਾ ਓਨਾ ਚਾਹੀਦਾ, ਠੀਕ ਹੈ। ਇੱਥੇ ਫਿਰ ਆਪਾਂ ਕਰ ਲਾਂਗੇ ਇਹਨਾਂ ਨੂੰ, ਜ਼ਿਆਦਾ ਲੰਬਾ ਧਾਗਾ ਆਪਾਂ ਕੱਟ ਕਰ ਲਾਂਗੇ ਅਤੇ ਇਹਨਾਂ ਨੂੰ ਆਪਾਂ ਇੱਥੇ ਗੰਢ ਦੇ ਲਾਂਗੇ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਗੋਲ ਗੰਢ ਦੇ ਦੇਣੀ ਹੈ। ਫਿਰ ਆਪਣੇ ਵਾਲ ਜਿਹੜੇ ਇੰਨੇ ਕੱਪੜੇ 'ਚ ਹੀ ਰਹਿਣਗੇ, ਠੀਕ ਹੈ। ਜੇ ਆਪਾਂ ਸੈੱਟ ਕਰਾਂਗੇ ਨਾ, ਫਿਰ ਐ ਨਹੀਂ ਹੋਊਗਾ ਵੀ ਆਪਣੇ ਗਾਂਹ ਪਿਛਾਂਹ ਹੁੰਦੇ ਆ। ਇੱਧਰੋਂ ਵੀ ਆਪਾਂ ਮਿਣ ਲਿਆ ਅਤੇ ਹੁਣ ਆਪਾਂ ਇਹ ਵੀ ਆਪਾਂ ਇੱਥੋਂ ਗੰਢ ਦੇ ਕੇ ਕੱਟ ਕਰ ਲਾਂਗੇ, ਠੀਕ ਹੈ ਜੀ। ਹੁਣ ਆਪਣੇ ਸਾਰੇ ਵਾਲ ਜਿਹੜੇ ਆਪਾਂ ਨੇ ਇੱਕੋ ਜਿਹੇ ਕਰ ਲੈਣੇ ਆ, ਠੀਕ ਹੈ। ਆਪਣੀ ਜਿਹੜੀ ਫਰਿੱਲ ਆਪਣੀ ਇੱਕੋ ਜਿਹੀ ਬਣੂਗੀ। ਹੁਣ ਆਪਾਂ ਇਹਨੂੰ ਇਹਦੇ ਸੈਂਟਰ ਵਿੱਚ ਕਰਕੇ ਅੱਧੇ ਵਾਲ ਜਿਹੜੇ ਆਪਾਂ ਇੱਧਰਲੀ ਸਾਈਡ ਨੂੰ ਸੈੱਟ ਕਰ ਲਾਂਗੇ। ਜਿੱਥੇ ਆਪਣਾ ਕੱਟ ਲੱਗਾ ਉਸ ਤੋਂ ਆਪਾਂ ਪੈਰ ਹੇਠਾਂ ਰੱਖ ਲਿਆ। ਹੁਣ ਆਪਾਂ ਉਰਲੀ ਸਾਈਡ ਦੇ ਸਾਰੇ ਵਾਲ ਜਿਹੜੇ ਆ ਇੱਕੋ ਜਿਹੇ ਕਰ ਲੈਣੇ ਇਸ ਤਰ੍ਹਾਂ, ਅਤੇ ਜਿਹੜਾ ਸਾਈਡ ਆਪਣੀ ਵਿੱਚ ਆਉਣੀ ਉੱਧਰੋਂ ਆਪਾਂ ਪਲੇਨ ਰੱਖਾਂਗੇ ਅਤੇ ਬਾਕੀਆਂ ਨੂੰ ਆਪਾਂ ਸਾਰਾ ਵਾਲ ਜਿਹੜੇ ਬਾਕੀ ਸੈੱਟ ਕਰ ਲੈਣੇ ਇਸ ਤਰ੍ਹਾਂ, ਇੱਕੋ ਜਿਹੇ ਵਲ ਕਰ ਲੈਣੇ ਆ। ਇਹ ਨਾ ਹੋਣ ਵੀ ਇੱਕ ਥਾਂ ਇਕੱਠੇ ਹੋ ਜਾਣ ਵਾਲ ਸਾਰੇ ਅਤੇ ਫਿਰ ਉਹ ਫਰੋਕ ਸੋਹਣੀ ਨਹੀਂ ਲੱਗਦੀ। ਆਪਣੇ ਸਾਰੇ ਵਾਲ ਇੱਕੋ ਜਿਹੀ ਬਰੀਕੀ ਵਿੱਚ ਉੱਦਾਂ ਹੀ ਹੋਣੇ ਚਾਹੀਦੇ ਆ। ਅਤੇ ਆਪਾਂ ਹੁਣ ਇਹ ਸਾਰੇ ਇੱਕ ਸਾਈਡ ਤੋਂ ਸੈੱਟ ਕਰ ਲਏ ਆ, ਠੀਕ ਹੈ। ਹੁਣ ਆਪਾਂ ਇਹ ਦੂਸਰੀ ਸਾਈਡ ਤੋਂ ਸੈੱਟ ਕਰਾਂਗੇ। ਹੁਣ ਆਪਾਂ ਇੱਧਰੋਂ ਆਪਾਂ ਇਹਦੇ ਵਿੱਚ ਦੇ ਕੇ ਇੱਦਾਂ ਰੱਖ ਲਾਂਗੇ, ਠੀਕ ਹੈ। ਫਿਰ ਆਪਾਂ ਇਹਨਾਂ ਨੂੰ ਇੱਧਰਲੀ ਸਾਈਡ ਤੋਂ ਇੱਦਾਂ ਰੱਖ ਕੇ ਸੈੱਟ ਕਰ ਲਾਂਗੇ ਸਾਰੇ। ਆਪਣਾ ਜਿਹੜਾ ਕੱਟ ਲੱਗਾ ਅਤੇ ਉੱਧਰੋਂ ਬਾਡੀ ਦਾ ਵਿਚਾਲਾ ਹੈ ਨਾ ਕੱਟ ਲੱਗਾ, ਇਹਨਾਂ ਨੂੰ ਆਪਾਂ ਸੈਂਟਰ ਵਿੱਚ ਰੱਖ ਕੇ ਅੱਧੇ ਆਪਣੇ ਉੱਧਰਲੀ ਸਾਈਡ ਵਾਲ ਅੱਧੇ ਉੱਧਰ ਇੱਕੋ ਜਿਹੇ ਹੋਣੇ ਚਾਹੀਦੇ ਆ, ਠੀਕ ਹੈ। ਇਸੇ ਤਰ੍ਹਾਂ ਆਪਾਂ ਇਸ ਤਰ੍ਹਾਂ ਸਾਰੇ ਜਿਵੇਂ ਦੂਸਰੀ ਸਾਈਡ ਸੈੱਟ ਕੀਤੇ ਇਹ ਵੀ ਕਰ ਲਏ, ਠੀਕ ਹੈ। ਅਤੇ ਆਪਣੇ ਸਾਰੇ ਵਾਲ ਇੱਕੋ ਜਿਹੇ ਬਣ ਗਏ ਆ, ਠੀਕ। ਹੁਣ ਆਪਾਂ ਇਹਦੇ ਉੱਪਰ ਠੀਕ ਹੈ, ਹੁਣ ਆਪਣੇ ਸਾਰੇ ਸੈੱਟ ਹੋ ਗਏ। ਹੁਣ ਆਪਾਂ ਇਹਦੇ ਨਾਲ ਅਟੈਚ ਕਰਨਾ, ਠੀਕ ਹੈ, ਵਿਚਾਲੇ ਦਾ ਸੈਂਟਰ ਕਰਕੇ। ਜੇਕਰ ਨਹੀਂ ਵੀ ਐ ਸੈੱਟ ਆਉਂਦਾ, ਇਕੱਲੇ ਵਲਾਂ 'ਤੇ ਆਪਾਂ ਬਰੀਕ ਬਖੇ ਨਾਲ ਇੱਕ ਵਿਚਾਲ ਦੀ ਸਿਉਣ ਮਾਰ ਲਓ, ਫਿਰ ਉਹ ਆਪਣੇ ਵਾਲ ਉੱਥੇ ਹੀ ਰਹਿਣਗੇ, ਬਿਲਕੁਲ ਵੀ ਅਗਾਂਹ ਪਿਛਾਂਹ ਨਹੀਂ ਹੋਣਗੇ। ਇਹ ਆਪਣਾ ਹੈਗਾ ਸੈਂਟਰ, ਠੀਕ ਹੈ। ਹੁਣ ਆਪਾਂ ਸੈਂਟਰ ਨਾਲ ਸੈਂਟਰ ਇਸ ਤਰ੍ਹਾਂ ਮਿਲਾਵਾਂਗੇ ਅਤੇ ਇੱਥੋਂ ਰੱਖ ਕੇ ਆਪਣੀ ਇੱਧਰੋਂ ਸਿਉਣ ਸ਼ੁਰੂ ਕਰਾਂਗੇ, ਠੀਕ ਹੈ ਜੀ।
ਤੇ ਆਪਾਂ ਇੱਥੋਂ ਆਪਾਂ ਥੋੜ੍ਹਾ ਜਿਹਾ ਪਲੇਨ ਹੀ ਰੱਖਣਾ, ਕਿਉਂਕਿ ਜਿਹੜਾ ਆਪਣਾ ਸਿਲਾਈ ਦੇ ਫਿਟਿੰਗ ਦੇ ਅੱਗੇ ਆਉਣਾ, ਉੱਥੇ ਆਪਾਂ ਫਿਟਿੰਗ ਦਾ ਨਿਸ਼ਾਨ ਆ, ਉੱਥੋਂ ਆਪਾਂ ਨੇ ਸਵਿਚ ਕਰਨਾ। ਜਿਹੜੇ ਦੋ ਸਿਉਣਾ ਆਪਣਾ ਵਲਾਂ ਵਾਲੀਆਂ ਦੋਨਾਂ ਦੇ ਵਿਚਕਾਰ ਦੀ ਆਪਾਂ ਇਹ ਲੰਘਾਵਾਂਗੇ, ਠੀਕ ਹੈ ਜੀ। ਤੇ ਜਿਹੜੀ ਨੀਚੇ ਵਾਲੀ ਸਿਉਣ ਵਲਾਂ ਵਾਲੀ ਹੈ, ਉਹ ਫਿਰ ਆਪਾਂ ਉਧੇੜ ਦਿਆਂਗੇ, ਠੀਕ ਹੈ। ਵੱਡੇ ਵਖੇ ਨਾਲ ਮਾਰੀ ਮਾਰੀ ਹੁੰਦੀ ਹੈ, ਜਦੋਂ ਆਪਾਂ ਸਟਿਚ ਕਰ ਲਾਂਗੇ ਤੇ ਉਹ ਆਪਣੇ ਉੱਪਰ ਜਦੋਂ ਜਿਹੜੀ ਦਿਸੂਗੀ, ਉਹ ਆਪਾਂ ਉਧੇੜ ਦੇਣੀ ਹੈ, ਠੀਕ ਹੈ। ਤੇ ਇਸ ਤਰੀਕੇ ਨਾਲ ਆਪਾਂ ਵਲਾਂ ਵਾਲੀ ਸਲਵਾਰ ਜਾਂ ਸੌਰੀ ਵਲਾਂ ਵਾਲੀ ਫਰੋਕ ਜਿਹੜੀ ਬਣਾਉਣੀ ਹੈ, ਧਾਗਾ ਖਿੱਚ ਕੇ ਵਲ ਕਿਵੇਂ ਬਣਦੇ ਆ, ਇਸ ਤਰੀਕੇ ਨਾਲ ਆਪਾਂ ਬਣਾਉਣੇ ਆ, ਠੀਕ ਹੈ। ਇੱਥੋਂ ਆਪਾਂ ਸੈੱਟ ਕਰ ਲੈਣੇ ਆ, ਥੋੜ੍ਹਾ ਜਿਹਾ ਆਪਣੇ ਇਕੱਠੇ ਹੋ ਜਾਂਦੇ ਵਲ ਕਈ ਵਾਰ ਸਿਉਣ ਲਾਉਂਦਿਆਂ ਤੋਂ। ਇਹ ਆਪਣੇ ਇਕੱਠੇ ਨਹੀਂ ਹੋਣੇ ਚਾਹੀਦੇ, ਬਸ ਇੱਕ ਥਾਂ ਵੀ ਜੇ ਇਕੱਠੇ ਜਿਹੇ ਹੋ ਜਾਣ, ਠੀਕ ਹੈ। ਨਾਲ ਦੀ ਨਾਲ ਸੈੱਟ ਕਰਕੇ ਆਪਾਂ ਉੱਦਾਂ ਹੀ ਸਿਲਾਈ ਲਾਉਣੀ ਹੈ ਇਹ। ਹੁਣ ਇਹ ਆਪਣੀ ਸਿਲਾਈ ਲੱਗ ਗਈ ਹੈ। ਹੁਣ ਆਪਾਂ ਨੇ ਇਹਨੂੰ ਦੂਸਰੀ ਸਾਈਡ ਵਾਲੇ ਵੀ ਇਸੇ ਤਰ੍ਹਾਂ ਹੀ ਵਲ ਪਾ ਕੇ ਆਪਾਂ ਨੇ ਜੜ ਲੈਣੇ ਆ। ਤੇ ਇਹ ਆਪਣੇ ਬੈਕ ਫਰੰਟ ਸਾਈਡ ਇੱਦਾਂ ਬਣ ਗਈ ਹੈ, ਠੀਕ ਹੈ। ਤੇ ਆਪਾਂ ਨੇ ਹੁਣ ਬੈਕ ਸਾਈਡ ਦੇ ਵੀ ਇੱਦਾਂ ਹੀ ਵਲ ਪਾ ਕੇ ਜੜਨੇ। ਇਹ ਵਾਲੇ ਜਿਹੜੀ ਸਿਲਾਈ ਹੈ, ਇਹ ਆਪਾਂ ਇਸ ਤਰ੍ਹਾਂ ਉਧੇੜ ਦੇਣੀ ਹੈ ਕੱਚੀ, ਠੀਕ ਹੈ। ਇਹ ਆਪਣੀ ਵੱਡੇ ਵਖੇ ਨਾਲ ਮਾਰੀ ਹੋਈ ਸੀ ਨਾ, ਇਹ ਆਪਾਂ ਸਾਰੀ ਜਿਹੜੀ ਹੈ ਸਿਲਾਈ ਇਸੇ ਤਰ੍ਹਾਂ ਉਧੇੜ ਦੇਣੀ, ਠੀਕ ਹੈ ਜੀ। ਇਹ ਆਪਾਂ ਬਾਅਦ ਵਿੱਚ ਵੀ ਉਧੇੜ ਸਕਦੇ ਹਾਂ, ਤੁਹਾਨੂੰ ਦੱਸਣਾ ਸੀ ਵੀ ਇਸ ਤਰ੍ਹਾਂ ਆਪਣਾ ਇਹ ਜਿਹੜਾ ਟਾਂਕਾ ਹੁੰਦਾ ਆਪਾਂ ਇੱਦਾਂ ਉਧੇੜ ਦੇਣਾ, ਠੀਕ ਹੈ। ਸਾਰੀ ਸਟਿਚ ਕਰਕੇ ਬਾਅਦ ਵਿੱਚ ਵੀ ਆਪਾਂ ਇਹ ਉਧੇੜ ਸਕਦੇ ਹਾਂ। ਹੁਣ ਆਪਾਂ ਨੂੰ ਸਾਈਡ ਵਾਲੀ ਫਿਟਿੰਗ ਦੀ ਸਿਉਣ ਲਾ ਲੈਣੀ, ਠੀਕ ਹੈ ਜੀ। ਹੁਣ ਆਪਣੀ ਜਿਹੜੀ ਹੈ ਬਾਡੀ ਬਿਲਕੁਲ ਬਣ ਕੇ ਰੈਡੀ ਹੋ ਗਈ। ਹੁਣ ਆਪਾਂ ਇਹਦੇ ਘੇਰੇ 'ਤੇ ਇਸ ਤਰੀਕੇ ਨਾਲ ਜਿਵੇਂ ਆਪਾਂ ਚਾਕਾਂ 'ਤੇ ਲਗਾਉਣੇ ਆ ਨਾ, ਉੱਦਾਂ ਆਪਾਂ ਨੇ ਨੀਚੇ ਘੇਰੇ 'ਤੇ ਲਗਾਈ ਹੈ ਲੈਸ ਤੇ ਉੱਪਰ ਦੀ ਆਪਾਂ ਇੱਕ ਸਿਲਾਈ ਲਾ ਦੇਣੀ ਹੈ। ਹੁਣ ਆਪਾਂ ਲਾਵਾਂਗੇ ਬਾਹਾਂ 'ਤੇ। ਬਾਹਾਂ ਜਿਹੜੀਆਂ ਆਪਾਂ ਇਹਦੀਆਂ ਥੋੜ੍ਹੀ ਜਿਹੀ ਗੋਲਾਈ ਕਰਕੇ ਮੂਹਰੋਂ ਪਾਕਿਸਤਾਨੀ ਬਾਹਾਂ ਬਣਾਉਣੀਆਂ ਤੇ ਫਿਰ ਆਪਾਂ ਮੂਹਰੋਂ ਫੋਲਡ ਨਹੀਂ ਕਰਨੀਆਂ ਹੈ, ਠੀਕ ਹੈ। ਇੱਦਾਂ ਹੀ ਆਪਾਂ ਸਿਲਾਈ ਮਾਰ ਕੇ ਇੱਦਾਂ ਰੱਖ ਲਈ ਸੀ ਲੈਸ।
ਹੁਣ ਆਪਾਂ ਇਹਨੂੰ ਇੱਦਾਂ ਮੋੜ ਮੋੜ ਕੇ ਉੱਪਰ ਦੀ ਇੱਕ ਟੌਪ ਸਟਿਚ ਲਗਾ ਦੇਣੀ ਹੈ, ਠੀਕ ਹੈ। ਇਹ ਆਪਣੀ ਇੱਥੋਂ ਗੋਲਾਈ 'ਚ ਹੈ ਬਾਂਹ ਜਿਹੜੀ ਹੈ, ਦੋਨੇ ਸਾਈਡਾਂ ਤੋਂ ਨੀਚੇ ਤੋਂ ਗੋਲਾਈ 'ਚ ਬਣਾਈ ਹੈ ਆਪਾਂ ਨੇ। ਤੇ ਆਪਾਂ ਦੋਨਾਂ ਬਾਹਾਂ 'ਤੇ ਇਸੇ ਤਰ੍ਹਾਂ ਲਾ ਕੇ ਉੱਪਰ ਦੀ ਟੌਪ ਸਟਿਚ ਲਗਾ ਦੇਣੀ ਹੈ। ਇਹਨੂੰ ਇੱਦਾਂ ਕਰ ਲੈਣਾ, ਠੀਕ ਹੈ। ਹੁਣ ਆਪਣੇ ਦੋਨਾਂ ਬਾਹਾਂ 'ਤੇ ਇਹ ਲੱਗ ਗਈ ਨਾ। ਹੁਣ ਆਪਾਂ ਇੱਕ ਇੱਕ ਹੋ ਮਤਲਬ ਲੈਸ ਇਹਦੇ ਨਾਲ ਹੋਰ ਲਗਾਵਾਂਗੇ, ਡਬਲ ਲੈਸ ਲਗਾਉਣੀ ਬਾਂਹ 'ਤੇ ਆਪਾਂ ਨੇ। ਹੁਣ ਆਪਾਂ ਇਹ ਵਾਲੀ ਲੈਸ ਜਿਹੜੀ ਹੈ, ਜਿੰਨਾ ਆਪਾਂ ਸੰਨ ਛੱਡਣਾ ਓਨਾ ਆਪਾਂ ਰੱਖ ਕੇ ਦੇਖ ਲੈਣਾ। ਇੱਦਾਂ ਆਪਾਂ ਇੰਨਾ ਰੱਖ ਕੇ ਆਪਾਂ ਨੂੰ ਸੰਨ ਇੰਨਾ ਕੁ ਛੱਡ ਕੇ ਲਾਵਾਂਗੇ। ਫਿਰ ਆਪਾਂ ਇਹਨੂੰ ਇੱਧਰਲੀ ਸਾਈਡ ਨੂੰ ਪਲਟਾ ਲੈਣਾ। ਇਹ ਹੁਣ ਆਪਣੀ ਪੁੱਠੀ ਲੈਸ ਹੈ, ਠੀਕ ਹੈ। ਇੱਧਰਲੀ ਸਾਈਡ ਪੁੱਠੀ ਲੈਸ ਰੱਖ ਕੇ ਇੱਦਾਂ ਆਪਾਂ ਕੰਨੀ ਨਾਲ ਨਾਲ ਸੀਨ ਲਾ ਲੈਣੀ, ਠੀਕ ਹੈ। ਜਿਹੜੀ ਲੈਸ ਦੀ ਕੰਨੀ ਕੰਨੀ ਆ ਉਹ ਆਪਾਂ ਸਾਰੀ ਵਿੱਚ ਦੇ ਦਾਂਗੇ, ਠੀਕ ਹੈ ਜੀ। ਇਹਨੂੰ ਆਪਾਂ ਫਿਰ ਇਸ ਤਰੀਕੇ ਨਾਲ ਉੱਪਰ ਦੀ ਟੌਪ ਸਟਿਚ ਲਗਾ ਦੇਣੀ ਹੈ, ਠੀਕ ਹੈ ਜੀ। ਇਹ ਆਪਣੀ ਹੁਣ ਇੱਕ ਬਾਂਹ 'ਤੇ ਲੱਗ ਗਈ ਹੈ। ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਇੱਦਾਂ ਕਰਾਂਗੇ। ਇਹ ਗੋਲਾਈ ਜਿਹੀ 'ਚ ਹੈ ਥੋੜ੍ਹਾ ਜਿਹਾ, ਆਪਾਂ ਉਸੇ ਤਰ੍ਹਾਂ ਵਲ ਨਹੀਂ ਪੈਣ ਦੇਣਾ ਤੇ ਇੱਕੋ ਜਿਹੀ ਰੱਖ ਰੱਖ ਕੇ ਆਪਾਂ ਨੇ ਇਹ ਸਿਲਾਈ ਸਾਰੀ ਲਗਾ ਲੈਣੀ ਹੈ, ਠੀਕ ਹੈ ਜੀ। ਤੇ ਆਪਾਂ ਬਾਹਾਂ 'ਤੇ ਡਬਲ ਲੈਸ ਲਗਾਈ ਹੈ। ਇਹ ਆਪਾਂ ਖੁੱਲ੍ਹੇ ਵਾਲੀ ਪਾਕਿਸਤਾਨੀ ਬਾਜ਼ੂ ਬਣਾਏ ਆ ਇਹਨਾਂ ਦੇ। ਹੁਣ ਆਪਣੀ ਇੱਕ ਬਾਂਹ 'ਤੇ ਇਸ ਤਰ੍ਹਾਂ ਲੱਗ ਗਈ ਹੈ, ਠੀਕ ਹੈ ਜੀ। ਹੁਣ ਆਪਾਂ ਨੇ ਦੂਸਰੀ ਬਾਂਹ 'ਤੇ ਵੀ ਉੱਦਾਂ ਹੀ ਰੱਖ ਕੇ ਆਪਾਂ ਲਗਾ ਲੈਣੀ ਹੈ, ਠੀਕ ਹੈ ਜੀ। ਇੱਥੋਂ ਆਪਾਂ ਰੱਖਾਂਗੇ ਤੇ ਉੱਪਰ ਦੀ ਟੌਪ ਸਟਿਚ ਲਗਾ ਕੇ ਤੇ ਇਹ ਵੀ ਆਪਾਂ ਉਸੇ ਤਰ੍ਹਾਂ ਹੀ ਤਿਆਰ ਕਰ ਲਾਂਗੇ।
ਹੁਣ ਆਪਾਂ ਇਹਦੇ ਉੱਪਰ ਵੀ ਟੌਪ ਸਟਿਚ ਲਗਾ ਲਾਂਗੇ, ਠੀਕ ਹੈ। ਇਸ ਤਰ੍ਹਾਂ ਆਪਾਂ ਇਹ ਬਾਂਹ ਵੀ ਆਪਣੀ ਜਿਹੜੀ ਰੈਡੀ ਹੋ ਗਈ ਹੈ। ਹੁਣ ਆਪਣੀਆਂ ਦੋਨੇ ਬਾਹਾਂ ਬਣ ਕੇ ਰੈਡੀ ਹੈ, ਠੀਕ ਹੈ। ਤੇ ਇਹਨਾਂ ਨੂੰ ਆਪਾਂ ਬਸ ਉਸੇ ਤਰ੍ਹਾਂ ਹੀ ਸ਼ਰਟ ਤੇ ਜਿਵੇਂ ਜੜਦੇ ਆ, ਉਸੇ ਤਰ੍ਹਾਂ ਆਪਾਂ ਇਹਨਾਂ ਨੇ ਜੜ ਲੈਣਾ, ਠੀਕ ਹੈ ਜੀ। ਤੇ ਆਪਣੀ ਹੁਣ ਇਹ ਸਾਰੀ ਫਰੋਕ ਬਣ ਕੇ ਸਮਝ ਰੈਡੀ ਹੈ। ਇਸੇ ਤਰ੍ਹਾਂ ਤੁਸੀਂ ਵੀ ਆਪਦੀ ਫਰੋਕ ਵਲ ਪਾ ਕੇ ਇਸ ਤਰੀਕੇ ਨਾਲ ਬਣਾ ਸਕਦੇ ਹੋ। ਤੇ ਮੇਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।